ਹਾਂਜੀ ਦੋਸਤੋ, ਸਭ ਤੋਂ ਪਹਿਲਾਂ Vaid Raghbir Singh ji Biroke Kalan ਵਾਲੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਇੱਕ ਨਵੀਂ ਵੀਡੀਓ ਬਣਾ ਕੇ ਪਾ ਰਹੇ ਹਾਂ ਕਬਜ਼ ਤੇ, constipation, ਕਬਜ਼ ਦਾ ਹੋਣਾ, ਕਬਜ਼ ਦੇ ਕੀ ਕਾਊਜ਼ ਆ, ਉਹਦੇ ਕੀ ਕਾਰਨ ਹੈ, ਉਹ ਸਾਰੀ ਤੁਹਾਡੇ ਨਾਲ ਡਿਸਕਸ਼ਨ ਕਰਾਂਗੇ ਬਹੁਤ ਛੋਟੀ ਸ਼ਾਰਟ ਦੇ ਵਿੱਚ। ਦੋਸਤੋ, ਆਯੁਰਵੇਦ ਦੇ ਵਿੱਚ ਇਹ ਹੈ ਕਿ ਜਦੋਂ ਆਪਾਂ ਕੁਝ ਵੀ ਖਾ ਲੈਂਦੇ ਹਾਂ, ਸਟੋਮਚ ਦੇ ਵਿੱਚੋਂ ਮੰਨ ਲਓ ਪਹਿਲੀ ਚੀਜ਼ ਰਸ ਤਿਆਰ ਹੁੰਦੀ ਹੈ, ਉਹ ਅੱਗੇ ਰਸ ਧਾਤੂਆਂ, ਸੱਤ ਰਸ ਧਾਤੂਆਂ 'ਚ ਕਨਵਰਟ ਹੁੰਦਾ ਹੈ: ਰਸ, ਰਕਤ, ਮਾਸ, ਮੇਦ, ਅਸਥ, ਸ਼ੁੱਕਰ ਤੇ ਵੀਰਿਆ। ਜੇਕਰ ਪ੍ਰੋਪਰਲੀ ਆਪਣਾ ਡਾਈਜੈਸ਼ਨ ਸਿਸਟਮ ਸਹੀ ਹੈ ਤਾਂ ਰਸ ਸੱਤੇ ਦੀਆਂ ਸੱਤੇ ਰਸ ਧਾਤੂਆਂ ਪ੍ਰੋਪਰਲੀ ਸਹੀ ਬਣਨਗੀਆਂ ਬੋਡੀ ਦੇ ਵਿੱਚ। ਜੇ ਤੁਹਾਨੂੰ ਮੰਨ ਲਓ ਤੇਜ਼ਾਬ ਜਾਂ ਕਬਜ਼ ਦੀ, constipation ਦੀ ਪ੍ਰੋਬਲਮ ਆ ਰਹੀ ਹੈ, ਤਾਂ ਇਹ ਚੀਜ਼ਾਂ 'ਚ ਪ੍ਰੋਬਲਮ ਆਉਂਦੀ ਹੈ, ਤਾਂ ਅੱਗੇ ਜਾ ਕੇ ਸੀਰਮ ਸਪਰਮ ਤੱਕ ਵੀ ਪ੍ਰੋਬਲਮ ਇਸ ਚੀਜ਼ ਨਾਲ ਇਫੈਕਟ ਬੋਡੀ ਤੇ ਪੈਂਦਾ ਹੈ। ਠੀਕ ਹੈ ਜੀ। ਅੱਜ ਵੀ ਆਪਾਂ ਖੁਦ ਮੈਡੀਸਿਨ ਤਿਆਰ ਕਰ ਰਹੇ ਹਾਂਗੇ ਕਬਜ਼ ਦੇ ਰਿਗਾਰਡਿੰਗ ਹੀ। ਕੌੜ ਤੁੰਬਾ ਇੰਦਰੈਣ ਲਿਆ ਕੇ, ਇੰਦਰੈਣ ਨੂੰ ਪੀਸ ਬਣਾ ਕੇ, ਚਾਰ ਪੀਸ ਬਣਾ ਕੇ, ਉਹਨੂੰ ਇੱਕ ਵੱਡੇ ਰਿੜਕਣੇ ਜਾਂ ਪਤੀਲੇ ਵਿੱਚ ਰਿੰਨ ਕੇ ਉਹਦਾ ਕਵਾਥ ਲੈ ਕੇ ਉਹਦੇ ਵਿੱਚ ਅਸੀਂ ਪਾਉਂਦੇ ਹੈਗੇ ਤ੍ਰਿਫਲਾ, ਆਮਲਾ, ਹਰੜ, ਬਿਹੜਾ, ਸਮਵਜਨ, ਤਿਰਕੁਟਾ, ਤਿਰਜਾਤ, ਚਾਰੇ ਨਮਕ, ਚਾਰੇ ਜਮੈਣਾ। ਉਹਦੀ ਹੀ ਇਹ ਟੈਬਲੇਟ ਅਸੀਂ ਤਿਆਰ ਕਰ ਰਹੇ ਹਾਂ, ਜੋ ਟੈਬਲੇਟ ਅੱਜ ਹੁਣ ਤਿਆਰ ਹੋ ਰਹੀ ਹੈ ਕਬਜ਼ ਦੇ ਉੱਤੇ। ਇਹ ਕਬਜ਼, ਤੇਜ਼ਾਬ, ਗੈਸ, ਹਰ ਚੀਜ਼ ਤੇ ਇਹ ਕੰਮ ਕਰਦੀ ਹੈ। ਦੋਸਤੋ, ਜਦੋਂ ਵੀ ਆਪਾਂ ਭੋਜਨ ਛਕਣਾ ਹੈ, ਭੋਜਨ ਛਕ ਕੇ ਜੇਕਰ ਕੋਈ ਵਿਅਕਤੀ ਨਾਲ ਦੀ ਨਾਲ ਪੈ ਜਾਣਾ ਜਾਂ ਬੈਠੇ ਰਹਿਣਾ, ਸਿਟਿੰਗ ਦਾ ਜ਼ਿਆਦਾ ਕੰਮ ਹੈ, ਤਾਂ ਮੋਸਟਲੀ ਕਬਜ਼ ਦੀ ਪ੍ਰੋਬਲਮ ਤੁਹਾਨੂੰ ਹੋਊਗੀ ਹੀ ਹੋਊਗੀ 100%। ਠੀਕ ਹੈ ਜੀ। ਜੇ ਤੁਸੀਂ ਭੋਜਨ ਜ਼ਿਆਦਾ ਫਾਸਟਲੀ ਕਰ ਰਹੇ ਹੋ ਜਾਂ ਜ਼ਿਆਦਾ ਵਾਰ ਵਾਰ-ਵਾਰ ਕੁਛ ਨਾ ਕੁਛ ਖਾਈ ਜਾਣਾ, ਕਿਉਂਕਿ ਆਯੁਰਵੇਦ ਦੇ ਰਿਗਾਰਡਿੰਗ, ਆਯੁਰਵੇਦ ਦੇ ਗ੍ਰੰਥਾਂ ਦੇ ਰਿਗਾਰਡਿੰਗ ਇਹ ਹੈ ਕਿ ਜਦੋਂ ਵੀ ਆਪਾਂ ਇੱਕ ਵਾਰ ਭੋਜਨ ਖਾ ਲਿਆ ਤਾਂ ਉਹਨੂੰ ਕਨਵਰਟ ਹੋਣ 'ਚ 3 ਤੋਂ 4 ਘੰਟੇ ਚਾਹੀਦੇ ਹੀ ਚਾਹੀਦੇ ਨੇ ਉਸ ਭੋਜਨ ਨੂੰ ਪਚਾਉਣ ਦੇ ਲਈ। ਠੀਕ ਹੈ ਜੀ। ਤੇ ਜਿਹੜੇ ਵਿਅਕਤੀ ਨੂੰ ਮੰਨ ਲਓ ਆਪਾਂ ਖਾ ਰਹੇ ਹਾਂ, ਸਟੋਮਚ ਦੇ ਵਿੱਚ ਪਹਿਲਾਂ ਹੀ ਐਸਿਡ ਤਿਆਰ ਹੋ ਗਿਆ, ਤਾਂ ਉਹੀ ਐਸਿਡ ਅੱਗੇ ਜਾ ਕੇ ਆਂਤ ਦੇ ਵਿੱਚ ਜਾ ਰਿਹਾ ਹੈਗਾ, ਵਾਧੂ ਪਦਾਰਥ, ਆਂਤ ਉਹਨੂੰ ਵੇਸਟਿੰਗ ਪ੍ਰੋਪਰਲੀ ਸਹੀ ਢੰਗ ਤਰੀਕੇ ਨਾਲ ਨਹੀਂ ਕਰ ਰਹੀ, ਉਹੀ ਚੀਜ਼ ਆਪਣੇ ਆਂਤ ਦੇ ਵਿੱਚ ਮਲ ਜੰਮੀ ਜਾਂਦਾ, ਤਾਂ ਜਿਸ ਤੋਂ ਕਈ ਪ੍ਰਕਾਰ ਦੀਆਂ ਗੈਸਾਂ ਪੈਦਾ ਹੁੰਦੀਆਂ ਨੇ। ਉਹੀ ਗੈਸਾਂ ਆਪਣੇ ਉੱਪਰ ਸਿਰ ਨੂੰ ਚੜ੍ਹਦੀਆਂ, ਆਪਣੇ ਅੱਖਾਂ ਵਿੱਚ ਉਹ ਗੈਸ ਪੈਂਦੀ ਹੈ, ਤੇਜ਼ਾਬ ਜਾ ਕੇ ਪੈਂਦਾ, ਕੰਨਾਂ ਦੇ ਵਿੱਚ ਪੈਂਦਾ, ਤਾਂ ਕਈ ਪੇਸ਼ੈਂਟਾਂ ਨੂੰ ਜਿਵੇਂ ਸਿਰ ਦਰਦ ਹੋਣਾ, ਤੇ ਜਿਹੜੇ ਬੰਦੇ ਨੂੰ ਕਬਜ਼ ਹੋਊਗੀ ਤਾਂ ਉਹਦੇ ਸਿੰਪਟਮ ਕੀ ਹੈ ਕਿ ਸਿਰ ਦਰਦ ਹੋਊਗਾ ਬੰਦੇ ਨੂੰ, ਅੱਖਾਂ ਦੇ ਵਿੱਚ ਜਲਨ ਪੈਦਾ ਹੋਊਗੀ, ਕੰਨਾਂ ਦੇ ਵਿੱਚ ਟੀ ਟੀ, ਸੀ ਸੀ, ਪੀ ਪੀ ਦੀਆਂ ਆਵਾਜ਼ਾਂ ਆਉਣਗੀਆਂ। ਕਬਜ਼ ਦਾ ਇਹ ਮੇਨ ਕਾਰਨ ਹੈ। ਬਾਕੀ ਜਿਹੜੇ ਬੰਦੇ ਨੂੰ ਕਬਜ਼ ਰਹਿਣ ਲੱਗੀ, ਉਸ ਤੋਂ ਅੱਗੇ ਜਾ ਕੇ ਉਸ ਬੰਦੇ ਨੂੰ ਪਾਇਲਸ, ਬਵਾਸੀਰ ਦੀ ਦਿੱਕਤ, ਹੈਮੋਰਾਇਡਸ, ਪਾਇਲਸ, ਖੂਨੀ ਬਵਾਸੀਰ ਜਾਂ ਬਾਦੀ ਵਾਲੀ ਬਵਾਸੀਰ, ਦੋਨਾਂ ਚੋਂ ਇੱਕ ਹੋਊਗੀ ਹੀ ਹੋਊਗੀ, 100% ਸ਼ੋਰ ਹੈ।
ਉਹ ਬੰਦੇ ਵੀ ਨੋਟ ਕਰ ਲੈਣ ਜਿਹੜੇ ਬੰਦੇ ਨੂੰ ਅੱਜ ਪਾਇਲਸ ਦੀ ਦਿੱਕਤ ਹੈ, ਉਹਨਾਂ ਨੂੰ ਲਾਸਟ ਪਿਛਲੇ ਟਾਈਮ ਤੋਂ ਕਬਜ਼ ਦੀ ਪ੍ਰੋਬਲਮ ਹੋਊਗੀ ਹੋਊਗੀ, ਉਹਨਾਂ ਦਾ ਡਾਈਜੈਸ਼ਨ ਸਿਸਟਮ ਸਹੀ ਨਹੀਂ ਹੋਣਾ। ਇਹ ਮੇਨ ਕਬਜ਼ ਦੇ ਕਾਰਨ ਹੈ ਜੀ, ਠੀਕ ਹੈ ਜੀ। ਜੋ ਮੇਨ ਆਪਾਂ ਤੁਹਾਨੂੰ ਇਹਦੇ ਵਿੱਚ ਦਵਾਈ ਦੱਸਾਂਗੇ, ਜਿਹੜੇ ਬੰਦੇ ਨੂੰ ਵੀ ਕਬਜ਼ ਰਹਿੰਦੀ ਹੈ ਜਾਂ ਡਾਈਜੈਸ਼ਨ ਸਿਸਟਮ ਪ੍ਰੋਪਰਲੀ ਸਹੀ ਨਹੀਂ ਰਹਿੰਦਾ, ਜਾਂ ਤਾਂ ਸਾਡੇ ਨਾਲ ਸੰਪਰਕ ਕਰੋ। ਹੁਣ ਜਿਵੇਂ ਅਸੀਂ ਇਹ ਇੰਦਰਾਇਣ ਬੱਟੀ ਬਣਾ ਰਹੇ ਹਾਂ, ਹੋਰ ਵੀ ਅਸੀਂ ਕਾਫੀ ਮੈਡੀਸਨ ਇਹਦੇ ਰਿਗਾਰਡਿੰਗ ਦਿੰਦੇ ਹਾਂ। ਜੇ ਤੁਸੀਂ ਨਹੀਂ ਉਹ ਕਰ ਸਕਦੇ ਤਾਂ ਤੁਸੀਂ ਮਾਰਨਿੰਗ ਇੱਕ ਤੋਂ ਇੱਕ ਚਮਚਾ ਉੱਠਣ ਸਾਰ ਨਿਰਣੇ ਕਾਲਜੇ ਇੱਕ ਚਮਚਾ ਤ੍ਰਿਫਲਾ ਚੂਰਨ ਤੁਸੀਂ ਲੈ ਸਕਦੇ ਹੋ ਡੇਲੀ, ਹਰ ਰੋਜ਼। ਇਸ ਤੋਂ ਇਲਾਵਾ ਤੁਸੀਂ ਲਵਣ ਭਾਸਕਰ ਖਾਣੇ ਤੋਂ ਬਾਅਦ ਸਵੇਰੇ ਸ਼ਾਮ ਥੋੜ੍ਹਾ ਥੋੜ੍ਹਾ ਲਵਣ ਭਾਸਕਰ ਚੂਰਨ ਲੈ ਸਕਦੇ ਹੋ, ਹਿੰਗ ਵਾਸਟਿਕ ਚੂਰਨ ਲੈ ਸਕਦੇ ਹੋ। ਪਾਣੀ ਵੱਧ ਤੋਂ ਵੱਧ ਪੀਓ, ਤਲੀਆਂ ਚੀਜ਼ਾਂ ਅਵੋਇਡ ਕਰੋ, ਬਾਹਰਲੀਆਂ ਚੀਜ਼ਾਂ ਜੋ ਵੀ ਹੈ। ਤੁਸੀਂ ਇੱਕ ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਬਾਡੀ ਦੇ ਵਿੱਚ ਕਬਜ਼ ਕਦੇ ਨਾ ਬਣੇ, ਤਾਂ ਖਾਣ ਪੀਣ ਦਾ ਤੁਹਾਡਾ ਜਿੰਨਾ ਚਿਰ ਤੁਸੀਂ ਸਿਸਟਮ ਆਪਣਾ ਬਾਡੀ ਦਾ ਪ੍ਰੋਪਰਲੀ ਸਹੀ ਨਹੀਂ ਕਰਦੇ, ਡਾਈਟ ਸਹੀ ਨਹੀਂ ਕਰਦੇ, ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੋਊਗੀ ਹੋਊਗੀ। ਮੰਨ ਲਓ ਤੁਸੀਂ ਮਾਰਨਿੰਗ ਜੋ ਵੀ ਖਾਣਾ ਪੀਣਾ ਆਪਣਾ ਡਾਈਟ ਸਹੀ ਕਰੋਗੇ, ਸਵੇਰੇ ਤੁਸੀਂ 8 ਵਜੇ 9 ਵਜੇ ਭੋਜਨ ਕਰੋ, ਥੋੜ੍ਹਾ ਸਲੋਅ ਕਰੋ। ਮਾਰਨਿੰਗ ਦਾ ਭੋਜਨ ਰੱਜ ਕੇ ਤੁਸੀਂ ਖਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਤੇ ਪਾਣੀ ਥੋੜ੍ਹਾ ਜਿਹਾ 15-20 ਮਿੰਟ ਤੁਸੀਂ ਭੋਜਨ ਤੋਂ ਬਾਅਦ ਲਓ, ਠੀਕ ਹੈ ਜੀ। ਸੈਕਿੰਡਲੀ, ਜੇ ਦੁਪਹਿਰ ਦਾ ਖਾਣਾ ਜੋ ਹੈ ਤੁਸੀਂ ਮੰਨ ਲਓ ਇੱਕ ਜਾਂ ਦੋ ਰੋਟੀ ਜਾਂ ਚਪਾਤੀ ਜੋ ਵੀ ਤੁਹਾਡੀ ਡਾਈਟ ਆ ਉਹ ਤੁਸੀਂ ਲੈ ਸਕਦੇ ਹੋ ਘੱਟੋ ਘੱਟ 3-4 ਘੰਟੇ ਬਾਅਦ। ਉਦੋਂ ਜਿਹੜਾ ਸ਼ਾਮ ਦਾ ਭੋਜਨ ਹੈ ਦੋਸਤੋ, ਉਹ ਤੁਸੀਂ ਦਿਨ ਖੜੇ 5 ਵਜੇ, 5:30, 6 ਤੋਂ ਪਹਿਲਾਂ ਪਹਿਲਾਂ ਤੁਸੀਂ ਭੋਜਨ ਕਰੋ ਕਦੇ ਵੀ ਤੁਹਾਨੂੰ। ਤੇ ਜੇ ਹੋ ਸਕੇ ਤਾਂ ਰਾਤ ਨੂੰ ਇੱਕ ਗਲਾਸ ਕੋਸਾ ਦੁੱਧ ਲਾਈਫ ਟਾਈਮ ਜ਼ਰੂਰ ਪੀਓ, ਆਪਣੇ ਬੱਚਿਆਂ ਨੂੰ ਪਿਲਾਓ। ਇਹਨਾਂ ਕੁ ਚੀਜ਼ਾਂ ਤੋਂ ਕਹਿੰਦੇ ਹੋਏ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ, ਫਿਰ ਵੀ ਜੇ ਕਿਸੇ ਨੂੰ ਕੋਈ ਵੀ ਕਬਜ਼ ਦੀ ਕਿੰਨੀ ਵੀ ਜ਼ਿਆਦਾ ਪ੍ਰੋਬਲਮ ਹੈ, 5 ਦਿਨ, ਹਫ਼ਤਾ, 10 ਦਿਨ ਫਲੱਸ਼ ਤੁਹਾਡੀ ਨਹੀਂ ਪ੍ਰੋਪਰਲੀ ਸਟੂਲ ਪਾਸ ਨਹੀਂ ਹੋ ਰਿਹਾ, ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਕਬਜ਼ ਬਹੁਤ ਸਾਰੇ ਰੋਗ ਬੋਡੀ ਦੇ ਵਿੱਚ, ਹਾਰਟ ਅਟੈਕ ਤੋਂ ਲਾ ਲੀਵਰ, ਕੋਲੈਸਟਰੋਲ ਦਾ ਵਧਣਾ, ਟ੍ਰਾਈਗਲਿਸਰਾਈਡਸ ਦਾ ਵਧਣਾ, ਲੀਵਰ ਦਾ SGOT ਹੋ ਜਾਣਾ, ਗਾਲ ਬਲੈਡਰ ਦੀ ਪਿੱਤੇ ਦੀ ਜਿਹੜੀ ਪਿੱਤ ਹੈਗੀ ਉਹ ਪਿੱਤ ਵਿਗੜ ਕੇ ਉਹਦੇ ਵਿੱਚ ਸਟੋਨ ਪੈਦਾ ਹੋ ਜਾਣੇ ਆ, ਹੋਰ ਬਹੁਤ ਸਾਰੇ ਰੋਗ, ਪਾਇਲਸ, ਹੈਮੋਰਾਇਡਸ, ਮੇਨ ਸਾਰੇ ਕਾਰਨ ਇਹ ਕਬਜ਼ ਦੇ ਜੀ। ਜੇਕਰ ਤੁਹਾਡਾ ਪ੍ਰੋਪਰਲੀ ਪੇਟ ਪ੍ਰੋਪਰਲੀ ਵਾਸ਼ ਹੁੰਦਾ ਰਹੂਗਾ ਤਾਂ ਤੁਹਾਡਾ ਯੂਰਿਨ ਵੀ ਪ੍ਰੋਪਰਲੀ ਵਾਸ਼ ਹੋਊਗਾ, ਕੋਈ ਕਿਡਨੀ ਦੇ ਰਸਤੇ ਕੋਈ ਪ੍ਰੋਬਲਮ ਨਹੀਂ ਆਊਗੀ। ਮੇਨ ਜੇ ਕਬਜ਼ ਤੁਹਾਨੂੰ ਹੋ ਗਈ ਤਾਂ ਯੂਟੀ ਫੰਕਸ਼ਨ ਕਿਡਨੀ ਦੇ ਰਸਤੇ 'ਚ ਵੀ ਪ੍ਰੋਬਲਮ ਆਊਗੀ ਤੇ ਉਧਰ ਵੀ ਸਟੋਨ ਵਗੈਰਾ ਗਰਮਾਇਸ਼ ਵੱਧ ਕੇ ਉਧਰ ਵੀ ਸਟੋਨ ਬਣਨ ਦੇ ਅਸਾਰ ਹੁੰਦੇ ਨੇ। ਇਸ ਕਰਕੇ ਦੋਸਤੋ, ਜੇ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਭੈਣ ਭਾਈ ਨੂੰ ਕਬਜ਼ ਦੀ ਪ੍ਰੋਬਲਮ ਹੈ, ਸਿਰ ਦਰਦ ਹੈ, ਤੇਜ਼ਾਬ ਹੈ, ਜੋੜਾਂ ਦਾ ਦਰਦ ਹੈ, ਗਠੀਆ ਹੈ, ਆਰਏ ਫੈਕਟਰ, ਯੂਰਿਕ ਐਸਿਡ ਹੈ, ਲੀਵਰ ਫੈਟੀ ਹੈ, ਤਾਂ ਸਾਡੇ ਨਾਲ ਕਿਸੇ ਵੀ ਰੋਗ ਦੇ ਰਿਗਾਰਡਿੰਗ ਸਾਡੇ ਨਾਲ ਡਿਸਕਸ਼ਨ ਕਰ ਸਕਦਾ ਹੈ, ਸਾਡੇ ਤੋਂ ਮੈਡੀਸਨ ਲੈ ਸਕਦਾ ਹੈ, ਟ੍ਰੀਟਮੈਂਟ ਕਰਾ ਸਕਦਾ ਜੀ। ਸਾਡਾ ਮੋਬਾਈਲ ਨੰਬਰ ਹੈਗਾ 98728 42456 ਜੀ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਹਰ ਵੀਡੀਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਤੇ ਹਰੇਕ ਵਾਰ ਆਪਾਂ ਇੱਕ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਤੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਦਿਆ ਕਰੋ। ਬਾਕੀ ਮੋਸਟਲੀ ਆਪਾਂ ਸਾਰੀਆਂ ਮੈਡੀਸਨਾਂ ਖੁਦ ਦੀਆਂ ਹੀ ਤਿਆਰ ਕਰਦੇ ਹਾਂ, ਠੀਕ ਹੈ ਜੀ। ਪੁਰਾਣਾ ਸਾਡਾ ਹੈਗਾ ਖਾਨਦਾਨੀ ਕੰਮ ਹੈਗਾ ਤੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ ਬਹੁਤ।